ਇੱਕ ਨਾ ਮਿੱਤਰੋ ਬਈ, ਕੱਲ੍ਹ ਆਪਾਂ ਪੋਸਟ ਪਾਈ ਸੀ ਆਪਣੇ ਦਿਲਸ਼ੇਰ ਦੀ ਵੀ ਇਹ ਅਰਜਨ ਰੌਲੀ ਵਾਲੇ ਦਾ ਬੱਚਾ ਬਈ ਆਪਾਂ ਇਹ ਤਿਆਰ ਕਰੀ ਜਾਂਦੇ, ਵੀ ਦੱਸੋ ਕਮੈਂਟ ਕਰਕੇ ਕਿਵੇਂ ਤਿਆਰ ਹੋ ਰਿਹਾ। ਇੱਕ ਨੇ ਨਾ ਬਈ ਇੰਗਲਿਸ਼ ਚ ਕਮੈਂਟ ਕਰਿਆ ਬਾਈ ਨੇ, ਉਹ ਕਿਹਾ ਬਈ ਕਿਉਂ ਝੂਠ ਮਾਰੀ ਜਾਂਦੇ ਹੋ, ਕਹਿੰਦਾ don't lie bro, ਐਂ ਜੇ ਕਿਹਾ ਕੁਛ। ਤੇ ਝੂਠ ਵਾਲੀ ਬਈ ਇਹ ਚ ਕੋਈ ਗੱਲ ਨਹੀਂ। ਜਦੋਂ ਦੀ ਬਈ ਇਹ ਘੋੜੀ ਭਰਾਈ ਆ, ਠੀਕ ਆ, ਆਪਣੇ ਕੋਲੇ ਸਾਰੇ ਵਲੌਗ ਵੀ ਪਏ ਨੇ, ਠੀਕ ਆ, ਕ੍ਰਾਸਿੰਗ ਵੀਡੀਓ ਵੀ ਪਈ ਆ, ਵਿਦ ਪਰਚੀ ਵੀ ਪਈ ਆ, ਕਿ ਨਹੀਂ ਹੈਪੀ?
ਰਸੀਦ ਪਈ ਆ।
ਰਸੀਦ ਪਈ ਆ। ਤੇ ਜਦੋਂ ਇਹ ਆਪਾਂ ਸਟੱਡ ਸਰਵਿਸ ਤੇ ਛੱਡਣ ਲੱਗ ਗਏ ਬਈ, ਤੁਹਾਨੂੰ ਡੀਐਨਏ ਪ੍ਰੂਫ ਕਰਕੇ ਬਈ ਆਪਾਂ ਹੈਪੀ ਫੇਰ ਆਪਾਂ ਫੇਰ ਛੱਡਣ ਲੱਗਾਂਗੇ।
ਫੇਰ ਛੱਡਾਂਗੇ।
ਕੱਚਾ ਕੰਮ ਕੋਈ ਨਹੀਂ ਬਈ, 1995 ਦੇ ਘੋੜੀਆਂ ਰੱਖਣ ਲੱਗਿਆ। ਜੇ ਆਪਾਂ ਹੀ ਗੱਪ ਮਾਰਨ ਲੱਗ ਗਏ ਬਈ, ਫੇਰ ਤਾਂ ਬਸ ਨਾ ਹੈਪੀ, ਫੇਰ ਤਾਂ ਗੱਲ ਹੀ ਕਿੱਧਰ ਨੂੰ ਜਾਊਗੀ।
ਉਹ ਬਾਈ ਨੇ ਵੀ ਅਰਜਨ ਦਾ ਨਹੀਂ ਝੂਠ ਮਾਰਿਆ।
ਹਾਂ, ਅਰਜਨ ਦਾ ਬਈ ਡਾਇਰੈਕਟ ਆ ਇਹ, ਠੀਕ ਹੈ। ਬੇਸ਼ੱਕ ਆਪਣੇ ਕੋਲ ਸਾਰੇ ਪ੍ਰੂਫ ਪਏ ਨੇ, ਆਪਣੇ ਬਈ ਸਾਰੇ ਚੈਨਲਾਂ ਤੇ ਨੰਬਰ ਦਿੱਤੇ ਹੋਏ ਨੇ, ਕਦੋਂ ਮਰਜ਼ੀ ਕਾਲ ਕਰ ਲਿਓ। ਆਪਾਂ ਕੱਲਾ ਕੱਲਾ ਬਈ ਸ਼ੱਕ ਕੱਢਾਂਗੇ। ਬਾਕੀ ਬਈ ਵਹਿਮ ਪਾਲਣਾ ਲੋਕਾਂ ਦਾ ਕੰਮ ਆ ਤੇ ਕੱਢਣਾ ਆਪਣਾ।
ਸਹੀ ਗੱਲ।
ਠੀਕ ਹੈ, ਕੱਢ ਕੱਢ ਕੇ ਚੱਲਾਂਗੇ, ਕੋਈ ਗੱਲ ਨਹੀਂ। ਆਪਣੇ ਕੋਲੇ ਸੁੱਚਾ ਮਾਰਵਾੜੀ, ਠੀਕ ਹੈ, ਨੁਕਰਾ ਬਾਈ ਆਪਣੇ ਕੋਲੇ ਅਰਜਨ ਦਾ ਜੰਮਾ ਹੈ। ਉਹਦੇ ਕਹਿਣ ਵਾਂਗੂ ਪੱਕੇ ਪੈਰੀਂ ਮੈਦਾਨ ਚ ਆਇਆ, ਕੱਚੇ ਪੈਰੀਂ ਮੈਦਾਨ ਚ ਨਹੀਂ ਆਏ।